ਅਸੀਂ ਰਸ਼ੀਅਨ ਆਰਮੀ ਦੇ ਵਿੱਚ ਫਸ ਚੁੱਕੇ ਹਾਂ। ਅਸੀਂ ਇੱਥੇ ਨੌ ਮੁੰਡੇ ਹਾਂ। ਸਾਡੇ ਨਾਲ ਬਹੁਤ ਬੁਰਾ ਹਾਲ ਕੀਤਾ ਜਾ ਰਿਹਾ ਵਾ। ਨਾ ਸਾਨੂੰ ਇੱਥੇ ਰੋਟੀ ਪਾਣੀ ਦੇ ਰਹੇ ਆ ਅਤੇ ਨਾ ਸਾਨੂੰ ਹੋਰ। ਸਾਨੂੰ ਕੰਮ ਦੇ ਲਾਲਚ ਦੇ ਵਿੱਚ ਇੱਥੇ ਲਿਆਂਦਾ ਗਿਆ ਸੀਗਾ ਅਤੇ ਸਾਨੂੰ ਇੱਥੇ ਕੋਈ ਕੰਮ ਨਹੀਂ, ਸਗੋਂ ਸਾਨੂੰ ਫਰੰਟ ਲਾਈਨ ਦੇ ਉੱਤੇ ਭੇਜ ਦੇ ਰਹੇ ਨੇ। ਸੋ ਸਾਡੀ ਜਿੰਨੀ ਹੈਲਪ ਹੋ ਸਕਦੀ ਹੈ, ਪਲੀਜ਼ ਕਰ ਦਿਓ।
ਪੈਸਿਆਂ ਦਾ ਲਾਲਚ ਦੇ ਕੇ ਸਾਨੂੰ ਵੀ ਤੁਹਾਨੂੰ ਕੰਮ ਦੇਵਾਂਗੇ। ਸਾਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਨੇ ਸਾਨੂੰ ਆਰਮੀ 'ਚ ਭਰਤੀ ਕਰਨਾ, ਸਾਨੂੰ ਕੰਮ ਦਾ ਕਹਿ ਕੇ ਅੱਗੇ ਲਿਆਏ ਸੀਗੇ ਅਤੇ ਹੁਣ ਸਾਡੇ ਨਾਲ ਧੱਕਾ ਕਰ ਲਿਆ, ਰੋਟੀ ਪਾਣੀ ਨਹੀਂ ਚੱਜ ਨਾਲ ਦਿੰਦੇ ਸਾਨੂੰ।
ਬਾਈ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਸਰ, ਸਾਨੂੰ ਫਸਾ ਦਿੱਤਾ ਗਿਆ ਬਾਈ। ਜਿੰਨੀ ਮਦਦ ਹੋ ਸਕਦੀ ਸਾਡੀ ਮਦਦ ਕਰੋ ਬਾਈ।
ਤੇ ਉਹਨਾਂ ਨੇ ਉੱਥੋਂ ਮਾਸਕੋ ਸ਼ਹਿਰ ਤੋਂ 4.5 ਘੰਟੇ ਦਾ ਸਫ਼ਰ ਕਰਕੇ ਪਲੇਨ ਦੇ ਵਿੱਚ ਲੈ ਕੇ ਗਏ ਨੇ। ਉਹ ਕਿਹੜੇ ਸ਼ਹਿਰ 'ਚ ਲੈ ਕੇ ਗਏ, ਕਿੱਥੇ ਲੈ ਕੇ ਗਏ, ਉਹਦੇ ਬਾਰੇ ਤਾਂ ਸਾਨੂੰ ਨਹੀਂ ਹੈ ਗਿਆਨ। ਮਹੀਨਾ ਸਵਾ ਮਹੀਨਾ ਬਹੁਤ ਵਧੀਆ ਸਾਡੀ ਗੱਲਬਾਤ ਹੁੰਦੀ ਰਹੀ ਆ ਔਰ ਹਲਕਾ ਫੁਲਕਾ ਉਹ ਵਰਕ ਵੀ ਕਰਦਾ ਰਿਹਾ ਅਤੇ ਸਟੱਡੀ ਵੀ ਕਰਦਾ ਰਿਹਾ। ਉਹਨਾਂ ਨੇ 10-15 ਦਿਨ ਦੀ ਟ੍ਰੇਨਿੰਗ ਦੇਣ ਤੋਂ ਬਾਅਦ ਉਹਨਾਂ ਨੇ ਕਹਿ ਦਿੱਤਾ ਵੀ ਯੂਕਰੇਨ ਦੇ ਬਾਰਡਰ 'ਤੇ ਲੜਾਈ ਦੇ ਵਿੱਚ ਧੱਕ ਦਿੱਤਾ। ਬੇਨਤੀ ਕਰਦੇ ਹਾਂ ਕਿ ਸਾਡਾ ਬੇਟਾ ਜਿਸ ਤਰ੍ਹਾਂ ਇੱਥੋਂ ਹੱਸਦਾ ਖੇਡਦਾ ਗਿਆ, ਉਹ ਉਸੇ ਤਰ੍ਹਾਂ ਵਾਪਸ ਆ ਜਾਵੇ ਅਤੇ ਅਸੀਂ ਉਹਦੀ ਜਾਨ ਮਾਲ ਦੀ ਉਹ ਰਖਵਾਲੀ ਕਰਨ, ਕਿਉਂਕਿ ਇੱਥੋਂ ਜਿਹੜਾ ਏਜੰਟ ਆ ਬਹੁਤ ਵਧੀਆ ਨੇਕ ਸੁਭਾਅ ਦੇ ਨੇਗੇ ਔਰ ਹਜੇ ਤੱਕ ਵੀ ਸਾਡੇ ਨਾਲ ਰਿਲੇਸ਼ਨ ਰੱਖ ਰਹੇ ਨੇ ਉਹ ਵਧੀਆ ਤਰੀਕੇ ਨਾਲ। ਉਹਨਾਂ ਦਾ ਜਾਣੀ ਕਿ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਇਹੋ ਜਿਹਾ ਵੀ ਉਹਨਾਂ ਨੇ ਕੋਈ ਖਰਾਬ ਕੀਤਾ ਜਾਂ ਅੱਗੇ ਵਾਲੇ ਨੇ, ਅੱਗੇ ਜਿਹੜੇ ਰਸ਼ੀਅਨ ਏਜੰਟਾਂ ਨੇ ਜੋ ਵੀ ਕੀਤਾ ਉਹਨਾਂ ਨੇ ਕੀਤਾ ਜੀ।
ਕੋਈ ਗੱਲ ਨਹੀਂ ਕੀਤੀ, ਬਸ ਉੱਦਾਂ ਹੀ ਖੁਸ਼ ਆਪਦੀਆਂ ਗੱਲਾਂ ਕਰਦਾ ਸੀ, ਮੈਂ ਠੀਕ ਆ, ਹੋਰ ਕੁਛ।
ਇੱਕ 3 ਮਹੀਨੇ ਦਾ ਜਾਣੀ ਕਿ ਪੀਰੀਅਡ ਸੀਗਾ ਅਤੇ ਉਹ 2 ਮਹੀਨੇ ਸਿਰਫ ਅਜੇ 16 ਜੁਲਾਈ, 16 ਸਤੰਬਰ ਨੂੰ ਹੋਏ ਨੇ ਜੀ। ਮਾਂ ਤਾਂ ਜੀ ਜਿਸ ਦਿਨ ਤੋਂ ਪਤਾ ਲੱਗਿਆ ਉਸ ਦਿਨ ਤੋਂ ਹੀ ਹਰ ਸਮੇਂ ਰੋਈ ਰੋਈ ਜਾਂਦੇ ਆ ਜੀ। ਬਸ ਉਹਨਾਂ ਦਾ ਬਹੁਤ ਬੁਰਾ ਹਾਲ ਆ ਜੀ। ਫਿਲਹਾਲ ਅਸੀਂ ਤਾਂ ਸੰਤ ਸੀਚੇਵਾਲ ਜੀ ਉਹਨਾਂ ਕੋਲ ਜਾ ਕੇ ਆਏ ਹੁਣੀ ਔਰ ਉਹਨਾਂ ਨਾਲ ਵੀ ਗੱਲ, ਉਹਨਾਂ ਨੇ ਐਪਲੀਕੇਸ਼ਨ ਲਿਖ ਕੇ ਆਪਣੀ ਰੱਖ ਲਈ ਹੈ ਸਾਡੀ ਅਤੇ ਡਾਕੂਮੈਂਟ ਮੰਗੇ ਸੀ, ਉਹ ਦੇ ਦਿੱਤੇ ਅਸੀਂ ਅਤੇ ਉਹਨਾਂ ਨੇ ਰਿਸਪੋਂਸ ਤਾਂ ਇਹੀ ਆ ਬਸ, ਉਹ ਕਹਿੰਦੇ ਜੀ ਦੇਖੋ ਤੁਸੀਂ ਅਰਦਾਸ ਕਰੋ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਯੂਐਮ ਬੇਰੀ। ਇਸ ਵਕਤ ਮੈਂ Ludhiana ਦੇ ਡਾਬਾ ਪਿੰਡ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਸਿਮਰਨਜੀਤ ਨਾਮ ਦਾ ਵਿਅਕਤੀ Ludhiana ਤੋਂ ਬਾਹਰ ਪੜ੍ਹਨ ਲਈ ਜਾਂਦਾ, ਮਾਪਿਆਂ ਦਾ ਨਾਮ ਰੋਸ਼ਨ ਕਰਨ ਜਾਂਦਾ, ਪਰ ਉੱਥੇ ਹੀ ਇੱਕ ਏਜੰਟ ਦੇ ਵੱਲੋਂ ਉਸ ਨੂੰ ਰੂਸ ਆਰਮੀ ਦੇ ਵਿੱਚ ਭੇਜ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ 'ਤੇ ਵੀਡੀਓ ਜਿਹੜੀ ਆ ਜਾਰੀ ਹੁੰਦੀ ਹੈ, ਕਾਫੀ ਖੂਬ ਜ਼ਿਆਦਾ ਵਾਇਰਲ ਹੁੰਦੀ ਹੈ। ਆਪਣੇ ਮਾਪਿਆਂ ਨੂੰ ਸੰਦੇਸ਼ ਲਾਉਂਦਾ ਨਜ਼ਰ ਆ ਰਿਹਾ ਉਹ ਵਿਅਕਤੀ। ਮੇਰੇ ਨਾਲ ਇਸ ਵਕਤ ਉਸ ਦੇ ਪਿਤਾ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ ਕਦੋਂ ਸਿਮਰਨਜੀਤ ਦੀ ਆਖਰੀ ਵਾਰ ਗੱਲ ਹੋਈ ਹੈ, ਕੀ ਆਖਰ ਵਾਰ ਗੱਲ ਕਹੀ ਗਈ ਹੈ ਤੇ ਉਸ ਤੋਂ ਬਾਅਦ ਕਦੋਂ ਸੰਪਰਕ ਹੋਇਆ, ਕਿਉਂਕਿ ਮਾਪਿਓ ਨੇ ਬੜੇ ਚਾਵਾਂ ਦੇ ਨਾਲ ਇਸ ਸਿਮਰਨਜੀਤ ਨੂੰ ਬਾਹਰ ਭੇਜਿਆ ਸੀਗਾ ਕਿ ਪੜ੍ਹਨ ਦੇ ਲਈ ਅਤੇ ਨੌਕਰੀ ਦੇ ਲਈ ਭੇਜਿਆ ਸੀਗਾ। ਗੱਲਬਾਤ ਕਰਦੇ ਹਾਂ ਉਸਦੇ ਪਿਤਾ ਦੇ ਨਾਲ, ਆਖਿਰਕਾਰ ਕਿਸ ਤਰ੍ਹਾਂ ਇਹ ਆਰਮੀ ਦੇ ਵਿੱਚ ਜੁਆਇਨਿੰਗ ਹੋਈ, ਕੌਣ ਏਜੰਟ ਸੀਗਾ ਜੋ ਕਿ ਉਸ ਨੂੰ ਆਪਣੇ ਝਾਂਸੇ ਵਿੱਚ ਫਸਾ ਕੇ ਲੈ ਗਿਆ, ਜੋ ਕਿ ਸਿਮਰਨਜੀਤ ਵੱਲੋਂ ਇੱਕ ਵੀਡੀਓ ਵਿੱਚ ਬਿਆਨ ਵੀ ਕੀਤਾ ਗਿਆ ਕਿ ਸਾਨੂੰ ਰੂਸ ਦੀ ਆਰਮੀ ਨੇ ਬਾਰਡਰ ਦੇ ਉੱਤੇ ਤੈਨਾਤ ਕਰ ਦਿੱਤਾ ਗਿਆ ਵਾ। ਸਾਰੀ ਜਾਣਕਾਰੀ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਮਿਲਵਾ ਦੇਣਾ ਚਾਹੁੰਦਾ ਵਾਂ, ਉਹਨਾਂ ਦੇ ਪਿਤਾ ਜੀ ਨੇ ਹੈ ਤੇ ਨਾਲ ਉਹਨਾਂ ਦੇ ਵੱਡੇ ਭਰਾ ਨੇ ਤੇ ਸਾਰੇ ਰਿਸ਼ਤੇਦਾਰ ਜਿਹੜੇ ਕੀ ਹੈ, ਤਮਾਮ ਇੱਥੇ ਰਿਸ਼ਤੇਦਾਰ ਪਹੁੰਚੇ ਹੋਏ ਨੇ ਤੇ ਲਗਾਤਾਰ ਕੇਂਦਰ ਤੋਂ ਗੁਹਾਰ ਜਿਹੜੀ ਕੀ ਹੈ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਹੁਣ ਗੱਲਬਾਤ ਵੀ ਕਰਨੀ ਚਾਹਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਲੜਕੇ ਦਾ ਤੇ ਕਦੋਂ ਬਾਹਰ ਗਿਆ ਸੀਗਾ, ਕਿੱਥੇ ਭੇਜਿਆ ਸੀਗਾ?
ਬੇਟੇ ਦਾ ਨਾਮ ਸਮਰਜੀਤ ਸਿੰਘ ਹੈ ਜੀ। ਡੇਟ ਆਫ ਬਰਥ 10/1/2004।
ਜੀ।
16 ਜੁਲਾਈ ਨੂੰ ਸਟੱਡੀ ਵੀਜ਼ੇ 'ਤੇ ਰਸ਼ੀਆ ਦੇ ਵਿੱਚ ਮਾਸਕੋ ਸ਼ਹਿਰ 'ਚ ਗਿਆ ਸੀ।
ਜੀ। ਜੀ।
ਮਹੀਨਾ ਸਵਾ ਮਹੀਨਾ ਬਹੁਤ ਵਧੀਆ ਸਾਡੀ ਗੱਲਬਾਤ ਹੁੰਦੀ ਰਹੀ ਆ ਔਰ ਹਲਕਾ ਫੁਲਕਾ ਉਹ ਵਰਕ ਵੀ ਕਰਦਾ ਰਿਹਾ ਅਤੇ ਸਟੱਡੀ ਵੀ ਕਰਦਾ ਰਿਹਾ।
ਜੀ।
ਉਸ ਤੋਂ ਬਾਅਦ ਸਵਾ ਕੁ ਮਹੀਨੇ ਬਾਅਦ ਉਹਨੂੰ ਅਚਾਨਕ ਕੋਈ ਉੱਧਰਲੀ ਕਿਸੇ ਮੈਂਬਰ ਨੇ ਆਪਣੀਆਂ ਗੱਲਾਂ 'ਚ ਲੈ ਲਿਆ, ਕੁਛ ਪੈਸੇ ਦਾ ਲਾਲਚ ਦੇ ਕੇ, ਕੁਛ ਜੋਬ ਦਾ, ਵੀ ਤੁਹਾਨੂੰ ਅਸੀਂ ਜੋ ਜੋ ਤੁਹਾਡੇ ਮਨਪਸੰਦ ਜੋਬ ਆ, ਅਸੀਂ ਉਹੀ ਉਹੀ ਜੋਬ ਤੁਹਾਨੂੰ ਮਿਲੇਗੀ।
ਹੂੰ। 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 ਜੀ।
ਔਰ ਉਹਨਾਂ ਨੇ ਦੱਸਿਆ ਆਪਣੇ ਬਾਰੇ ਵੀ ਮੈਂ ਤਾਂ ਇਹ ਲਾਈਨ 'ਚ ਹਾਂ, ਮੇਰੀ ਪਲੱਸ 2 ਮੈਡੀਕਲ ਕੀਤੀ ਹੋਇਆ, ਐਕਸਰੇ ਟੈਕਨੀਸ਼ੀਅਨ ਦਾ ਡਿਪਲੋਮਾ ਕੀਤਾ ਹੈ। ਔਰ ਉਹਨਾਂ ਨੇ ਉਹਨਾਂ ਨੂੰ ਡਾਕਟਰ ਦਾ ਅਸਿਸਟੈਂਟ ਰੱਖਣ ਲਈ ਵਾਅਦਾ ਕੀਤਾ ਸੀ ਅਤੇ ਉਹਨਾਂ ਨੇ ਉੱਥੋਂ ਮਾਸਕੋ ਸ਼ਹਿਰ ਤੋਂ 4.5 ਘੰਟੇ ਦਾ ਸਫ਼ਰ ਕਰਕੇ ਪਲੇਨ ਦੇ ਵਿੱਚ ਲੈ ਕੇ ਗਏ ਨੇ।
ਜੀ। ਹੂੰ।
ਉਹ ਕਿਹੜੇ ਸ਼ਹਿਰ 'ਚ ਲੈ ਕੇ ਗਏ, ਕਿੱਥੇ ਲੈ ਕੇ ਗਏ, ਉਹਦੇ ਬਾਰੇ ਤਾਂ ਸਾਨੂੰ ਨਹੀਂ ਇਹ ਗਿਆਨ।
ਹੂੰ।
ਲੇਕਿਨ ਉਹ ਬੱਚੇ ਨੇ ਜਦੋਂ ਜੁਆਇਨਿੰਗ ਹੋਣ ਤੋਂ ਬਾਅਦ ਸਾਡੇ ਨਾਲ ਗੱਲਬਾਤ ਕਰਦਾ ਰਿਹਾ ਔਰ ਜਦੋਂ ਉਹਦੀ ਅਸੀਂ ਜੁਆਇਨਿੰਗ ਤੋਂ ਬਾਅਦ ਆਰਮੀ ਦੀ ਵਰਦੀ ਦੇਖੀ, ਮੈਂ ਕਿਹਾ ਵੀ ਇਹ ਤਾਂ ਬਹੁਤ ਗਲਤ ਹੋ ਗਿਆ ਤੇਰੇ ਨਾਲ, ਵੀ ਇਹ ਤੂੰ ਕੀ ਕਰ ਰਿਹਾ।
ਹੂੰ।
ਔਰ ਸਾਨੂੰ ਉਹਨੇ ਕਿਹਾ, ਨਹੀਂ ਪਾਪਾ ਜੀ, ਸਾਨੂੰ ਜੋਬ ਉਹੀ ਮਿਲਣੀ ਆ। ਉਹ ਕਹਿੰਦੇ ਵੀ ਹਲਕੀ ਫੁਲਕੀ ਟ੍ਰੇਨਿੰਗ ਦੇ ਕੇ ਤੁਹਾਨੂੰ ਅਸੀਂ ਜੋਬ ਉਹੀ ਕਰਾਉਣੀ ਆ, ਵੀ ਇੱਥੇ ਹੈਗਾ ਬਾਰਡਰ ਦਾ ਕੰਮ, ਵੀ ਕੋਈ ਵੀ ਗੜਬੜ ਹੋਵੇ ਤਾਂ ਤੁਸੀਂ ਆਪਣੀ ਸਪੋਰਟ ਕਰ ਸਕਦੇ ਹੋ, ਬੱਚਤ ਕਰ ਸਕਦੇ ਹੋ।
ਹੂੰ। ਹੂੰ।
ਔਰ ਉਸ ਤੋਂ ਬਾਅਦ ਉਹਨਾਂ ਨੇ 10-15 ਦਿਨ ਦੀ ਟ੍ਰੇਨਿੰਗ ਦੇਣ ਤੋਂ ਬਾਅਦ ਉਹਨਾਂ ਨੇ ਕਹਿ ਦਿੱਤਾ ਵੀ ਯੂਕਰੇਨ ਦੇ ਬਾਰਡਰ 'ਤੇ ਲੜਾਈ ਦੇ ਵਿੱਚ ਧੱਕ ਦਿੱਤਾ ਅਨਟ੍ਰੇਨਡ ਬੱਚਿਆਂ ਨੂੰ।
ਹੂੰ।
ਔਰ ਹੁਣ ਸਾਡੀ ਸੋਮਵਾਰ ਤੱਕ ਤਾਂ ਬਹੁਤ ਵਧੀਆ ਗੱਲਬਾਤ ਹੁੰਦੀ ਰਹੀ ਹੈ ਜੀ।
ਹੂੰ।
ਸੋਮਵਾਰ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਸਾਡੀਆਂ ਡਿਊਟੀਆਂ ਲੱਗ ਜਾਣੀਆਂ ਨੇ ਅਲੱਗ-ਅਲੱਗ ਜਗ੍ਹਾ। ਔਰ ਸਾਨੂੰ ਤਾਂ ਇਹੀ ਸੀ ਵੀ ਕਿਸੇ ਹੋਸਪਿਟਲ 'ਚ ਲਾਉਣਗੇ ਆਰਮੀ ਦੇ, ਤਾਂ ਕਰਕੇ ਸਾਨੂੰ ਵੀ ਉਹਦੇ 'ਤੇ ਚਲੋ ਠੀਕ ਸੀ ਵੀ ਚੰਗਾ ਲੱਗ ਰਿਹਾ ਸੀ। ਔਰ ਜਦੋਂ ਮੰਗਲਵਾਰ ਨੂੰ ਸ਼ਾਮ ਨੂੰ 6:08 'ਤੇ 22 ਸਕਿੰਟ ਸਾਡੀ ਵੀਡੀਓ ਚੱਲੀ ਆ ਅਤੇ ਉਹਦੇ ਵਿੱਚ 10-12 ਸਕਿੰਟ ਸਾਡੀ ਗੱਲ ਹੋਈ ਆ ਉਹਦੇ ਨਾਲ ਸਿਰਫ।
ਹੂੰ।
ਔਰ ਉਹਨੇ ਇੰਨਾ ਹੀ ਪੁੱਛਿਆ, ਪਾਪਾ ਜੀ ਤੁਹਾਡਾ ਕੀ ਹਾਲ ਹੈ?
ਠੀਕ।
ਔਰ ਮੈਂਨੇ ਕਿਹਾ ਠੀਕ ਠਾਕ ਆ। ਔਰ ਉਸ ਤੋਂ ਬਾਅਦ ਮੈਂ ਪੁੱਛਿਆ ਉਹਨੂੰ, ਬੇਟੇ ਤੁਸੀਂ ਕਿਵੇਂ ਹੋ? ਔਰ ਉਹਨਾਂ ਦਾ ਫੋਨ ਕੱਟ ਹੋ ਗਿਆ ਜੀ, ਕੋਈ ਉਹਦਾ ਰਿਸਪੋਂਸ ਨਹੀਂ ਮਿਲਿਆ ਮੈਨੂੰ। ਔਰ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਸਾਡੀ ਹੋਈ।
ਅੱਛਾ।
ਔਰ ਵੀਰਵਾਰ ਨੂੰ ਸਾਨੂੰ ਜਾ ਕੇ ਪਤਾ ਲੱਗਿਆ ਜੀ, ਕਿਸੇ ਨੇ ਰਿਸ਼ਤੇਦਾਰ ਨੇ ਹੀ ਦੱਸਿਆ, ਕਹਿੰਦੇ ਵੀ ਵੀਡੀਓ ਆਈ ਹੈ, ਤੁਹਾਨੂੰ ਮਿਲੀ? ਅਸੀਂ ਕਿਹਾ ਵੀ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ। ਔਰ ਉਹਨਾਂ ਨੇ ਦਿਖਾਈ ਵੀਡੀਓ ਮੇਰੇ ਬੇਟੇ ਨੂੰ, ਮੋਬਾਇਲ 'ਤੇ ਭੇਜੀ।
ਹਾਂਜੀ
ਚਲੋ ਉਸ ਤੋਂ ਬਾਅਦ ਦੇਖਣ ਤੋਂ ਬਾਅਦ ਸਾਡਾ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਵੀ ਸਾਡੇ ਬੇਟੇ ਨੂੰ ਤਾਂ ਅਸੀਂ ਭੇਜਿਆ ਕਿਸ ਬੇਸ 'ਤੇ ਸੀ ਔਰ ਉਹ ਗੱਲਾਂ ਵੀ ਕਿਸ ਬੇਸ 'ਤੇ ਕਰਦਾ ਸੀ ਵੀ ਮੈਂ ਡਾਕਟਰ ਦਾ ਅਸਿਸਟੈਂਟ ਲੱਗਣਾ, ਔਰ ਉਹੀ ਚੀਜ਼ ਦੀ ਪੜ੍ਹਾਈ ਕਰਨ ਗਿਆ ਸੀ ਉਹ।
ਹੂੰ ਹੂੰ
ਪਰ ਉਹ ਉਹਨਾਂ ਨੇ ਅਗਾਂਹ ਉਹਨਾਂ ਨਾਲ ਧੋਖਾ ਕੀਤਾ, ਕੋਈ ਪੈਸੇ ਦਾ ਲਾਲਚ ਦੇ ਕੇ, ਕੁਛ ਨੌਕਰੀਆਂ ਦਾ, ਸਰਕਾਰੀ ਜੋਬ ਦੇਵਾਂਗੇ, ਜੋ ਜੋ ਬੱਚੇ ਨੇ ਸਾਨੂੰ ਦੱਸਿਆ।
ਹੂੰ ਹੂੰ
ਇਹੀ ਸਾਨੂੰ ਚੀਜ਼ ਦਾ ਪਤਾ ਜੀ।
ਹੂੰ
ਔਰ ਅਸੀਂ ਸੈਂਟਰ ਗੌਰਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਬੇਟਾ ਜਿਸ ਤਰ੍ਹਾਂ ਇੱਥੋਂ ਹੱਸਦਾ ਖੇਡਦਾ ਗਿਆ, ਉਹ ਉਸੇ ਤਰ੍ਹਾਂ ਵਾਪਸ ਆ ਜਾਵੇ ਅਤੇ ਅਸੀਂ ਉਹਦੀ ਜਾਨ ਮਾਲ ਦੀ ਉਹ ਰਖਵਾਲੀ ਕਰਨ ਜੇ। ਹੋਰ ਸਾਨੂੰ ਕਿਸੇ ਚੀਜ਼ ਦੀ ਵੀ ਲਾਲਚ ਨਹੀਂ ਹੈ, ਕਿਸੇ ਚੀਜ਼ ਦੀ ਸਾਨੂੰ ਲੋੜ ਨਹੀਂ ਹੈ।
ਅੱਛਾ, ਸਮਰਜੀਤ ਕਦੋਂ ਕਿੰਨੀ ਕੁ ਪੜ੍ਹਿਆ ਤੇ ਕਿੰਨੀ ਕੁ ਪੜ੍ਹਾਈ ਕਰਕੇ ਬਾਹਰ ਨੂੰ ਗਿਆ ਵਾ?
+2 ਮੈਡੀਕਲ ਕਰਕੇ ਔਰ ਡਿਪਲੋਮਾ ਐਕਸਰੇ ਟੈਕਨੀਸ਼ੀਅਨ ਦਾ ਕਰਕੇ।
ਹੂੰ ਹੂੰ
ਉਸ ਤੋਂ ਬਾਅਦ ਉਹਨੇ ਕਿਹਾ ਵੀ ਅੱਗੇ ਮੈਂ ਡਿਗਰੀ ਕਰਨੀ ਹੈ।
ਹੂੰ
ਮੈਂ ਉਹਨੂੰ 1.5 ਕੁ ਸਾਲ ਤੋਂ ਰੋਕ ਰਿਹਾ ਸੀ ਵੀ ਤੁਸੀਂ ਨਹੀਂ ਜਾਣਾ, ਤੁਸੀਂ ਨਹੀਂ ਜਾਣਾ, ਵੀ ਇੱਥੇ ਤੁਸੀਂ ਹੋਸਪਿਟਲਾਂ 'ਚ ਵਧੀਆ ਜੋਬ ਤੁਹਾਡੀ ਲੱਗੀ ਹੋਈ ਹੈ, ਤੁਸੀਂ ਲੱਗੇ ਰਹੋ।
ਓਕੇ। ਹੂੰ
ਔਰ ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਖਿਆਲ ਆ ਵੀ ਮੈਂ ਡਿਗਰੀ ਕਰਕੇ ਹੋਰ ਤਰੱਕੀ ਕਰਾਂ। ਔਰ ਅਸੀਂ ਇਸ ਬੇਸ 'ਤੇ ਉਹਨੂੰ ਫਿਰ ਰੋਕ ਵੀ ਨਹੀਂ ਪਾਏ ਵੀ ਚਲੋ ਬੱਚਾ ਚੰਗੇ ਪਾਸੇ ਜਾ ਰਿਹਾ, ਮਾੜੇ ਪਾਸੇ ਤਾਂ ਨਹੀਂ ਜਾ ਰਿਹਾ।
ਹੂੰ ਹੂੰ
ਪਰ ਸਾਨੂੰ ਇਹ ਚੀਜ਼ ਦਾ ਤਾਂ ਗਿਆਨ ਹੀ ਨਹੀਂ ਸੀ ਵੀ ਅੱਗੇ ਜਾ ਕੇ ਉਹ ਕੀ ਉਹਨਾਂ ਨੇ ਅੱਗੇ ਕਰਨਾ ਉਹਨਾਂ ਨੇ, ਕਿਉਂਕਿ ਇੱਥੋਂ ਜਿਹੜਾ ਏਜੰਟ ਆ ਬਹੁਤ ਵਧੀਆ ਨੇਕ ਸੁਭਾਅ ਦੇ ਨੇਗੇ ਔਰ ਹਜੇ ਤੱਕ ਵੀ ਸਾਡੇ ਨਾਲ ਰਿਲੇਸ਼ਨ ਰੱਖ ਰਹੇ ਨੇ ਉਹ ਵਧੀਆ ਤਰੀਕੇ ਨਾਲ।
ਹੂੰ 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 ਹੂੰ
ਉਹਨਾਂ ਦਾ ਜਾਣੀ ਕਿ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਇਹੋ ਜਿਹਾ ਵੀ ਉਹਨਾਂ ਨੇ ਕੋਈ ਖਰਾਬ ਕੀਤਾ ਜਾਂ ਅੱਗੇ ਵਾਲੇ ਨੇ, ਅੱਗੇ ਜਿਹੜੇ ਰਸ਼ੀਅਨ ਏਜੰਟਾਂ ਨੇ ਜੋ ਵੀ ਕੀਤਾ ਉਹਨਾਂ ਨੇ ਕੀਤਾ ਜੀ।
ਹੂੰ ਹੂੰ ਹੂੰ। ਅੱਛਾ, ਤੁਹਾਡੀ ਗੱਲਬਾਤ ਕਦੋਂ ਹੋਈ ਸਮਰਜੀਤ ਨਾਲ? ਕਿਉਂਕਿ ਤੁਸੀਂ ਦੱਸ ਰਹੇ ਸੀ ਮੰਗਲਵਾਰ ਨੂੰ ਉਹਦਾ ਕੰਟੈਕਟ ਮੇਰੇ ਨਾਲ ਸੰਬੰਧ ਟੁੱਟ ਗਿਆ ਉਹਨਾਂ।
ਸ਼ਾਮ ਨੂੰ 6 ਵਜੇ, 6:08 'ਤੇ ਜੀ, 22 ਸਕਿੰਟ ਸਾਡੀ ਵੀਡੀਓ ਚੱਲੀ ਆ।
ਅੱਛਾ। ਹੂੰ। ਦਿਨ ਕਿਹੜਾ ਸੀਗਾ?
ਮੰਗਲਵਾਰ ਜੀ, ਸ਼ਾਮ ਨੂੰ 6:08 'ਤੇ 22 ਸਕਿੰਟ ਗੱਲ ਚੱਲੀ ਆ, ਵੀਡੀਓ ਚੱਲੀ ਆ ਅਤੇ 7-8 ਸਕਿੰਟ ਸਾਡੀ ਉਹਦੀ ਗੱਲ ਹੋਈ ਆ।
ਮੰਗਲਵਾਰ ਨੂੰ। ਹੂੰ
ਸਿਰਫ ਹਾਲ ਚਾਲ ਹੀ ਪੁੱਛਿਆ ਉਹਨੇ, ਕਿਹਾ ਪਾਪਾ ਜੀ ਕੀ ਹਾਲ ਆ? ਮੈਂ ਕਿਹਾ ਜੀ ਠੀਕ ਆ। ਮੈਂ ਕਿਹਾ ਬੇਟੇ ਤੁਹਾਡਾ ਹਾਲ ਚਾਲ ਠੀਕ ਠਾਕ ਆ?
ਹੂੰ
ਔਰ ਉਸ ਤੋਂ ਬਾਅਦ ਉਹਦਾ ਕੋਈ ਰਿਸਪੋਂਸ ਨਹੀਂ ਮਿਲਿਆ, ਨਾ ਕੋਈ ਗੱਲ ਹੋਈ ਆ। ਇਸ ਤਰ੍ਹਾਂ ਲੱਗਿਆ ਵੀ ਕਿਸੇ ਨੇ ਉਹਦਾ ਮੋਬਾਇਲ ਖੋਹ ਲਿਆ ਹੁੰਦਾ, ਕਿਉਂਕਿ ਉਹ ਵੀਡੀਓ ਤੋਂ ਬਾਅਦ ਸਾਨੂੰ ਜਾਣੀ ਕਿ ਇਹ ਚੀਜ਼ ਦਾ ਗਿਆਨ ਹੋਇਆ ਵੀ ਇਹ ਲੱਗ ਰਹੀ ਸੀ ਸਾਨੂੰ ਵੀ ਜਦੋਂ ਉਹਦੀ ਵੀਡੀਓ ਵਾਇਰਲ ਹੋਈ, ਸਾਡੇ ਤੱਕ ਵੀਰਵਾਰ ਨੂੰ ਪਹੁੰਚੀ ਕਿਸੇ ਰਿਸ਼ਤੇਦਾਰ ਦੇ ਥਰੂ, ਤਾਂ ਉਹ ਵੀਡੀਓ ਦੇਖ ਕੇ ਸਾਨੂੰ ਇਹ ਲੱਗ ਰਿਹਾ ਸੀ ਵੀ ਉਹਦਾ ਮੋਬਾਇਲ ਉਸ ਦਿਨ ਜਾਣੀ ਕਿ ਖੋਹਿਆ ਗਿਆ ਵਾ ਜਬਰਨ।
ਹੂੰ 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 ਹੂੰ। ਅੱਛਾ, ਉਹ ਵੀਡੀਓ ਦੇ ਵਿੱਚ ਕੀ ਸੁਣਨ ਚ ਆ ਰਿਹਾ, ਕੀ ਕਹਿ ਕੀ ਰਿਹਾ ਸਮਰਜੀਤ?
ਉਹ ਸਿਰਫ ਇਹੀ ਕਹਿ ਰਿਹਾ ਜੀ ਸਾਨੂੰ ਇੱਥੇ ਖਾਣ ਪੀਣ ਦਾ ਕੋਈ ਸਹੀ ਤਰੀਕਾ ਨਹੀਂ ਹੈ, ਵੀ ਸਾਨੂੰ ਪਰੇਸ਼ਾਨ ਕਰ ਰਹੇ ਨੇ ਔਰ ਸਾਨੂੰ ਯੂਕਰੇਨ ਦੀ ਲੜਾਈ ਦੇ ਵਿੱਚ ਜਬਰਨ ਭੇਜ ਰਹੇ ਨੇ, ਵੀ ਜੋ ਜੋ ਸਾਨੂੰ ਉਹਨਾਂ ਨੇ ਗੱਲਾਂ ਕਹੀਆਂ ਉਹ ਤੋਂ ਮੁੱਕਰ ਰਹੇ ਨੇ।
ਹੂੰ ਹੂੰ ਹੂੰ।
ਬਸ ਇਹੀ ਗੱਲਾਂ ਸਾਡੇ ਨਾਲ ਵੀਡੀਓ 'ਤੇ ਹੋ ਰਹੀਆਂ ਨੇ, ਬਾਕੀ ਹੋਰ ਕੋਈ ਗੱਲ ਨਹੀਂ ਇਹੋ ਜਿਹੀ ਹੋਈ।
ਅੱਛਾ, ਜਦੋਂ ਸਮਰਜੀਤ ਜਦੋਂ ਪਲੱਸ 2 ਕਰਕੇ ਬਾਹਰ ਨੂੰ ਜਾਂਦਾ ਵਾ ਅਤੇ ਉਸ ਤੋਂ ਬਾਅਦ ਕਿਹੜੀ ਪੜ੍ਹਾਈ ਲਈ ਤੁਸੀਂ ਭੇਜਦੇ ਹੋ ਉਸਨੂੰ ਅਤੇ ਕਿੰਨ ਕਿੰਨ ਆਪਾਂ ਮੁਸ਼ਕਿਲਾਂ ਦਾ ਸਾਹਮਣਾ ਕਰਕੇ ਬਾਹਰ ਭੇਜਿਆ ਉਹਨੂੰ?
ਮੁਸ਼ਕਿਲ ਜੀ ਸਭ ਤੋਂ ਵੱਡੀ ਮੁਸ਼ਕਿਲ ਤਾਂ ਸਾਡੀ ਇਹੀ ਵੀ ਸਾਡੇ ਕੋਲ ਪੈਸੇ ਦਾ ਅਰੇਂਜ ਇੰਨਾ ਹੈ ਨਹੀਂ ਸੀ।
ਹੂੰ।
ਔਰ ਮੈਂ ਆਪਣੇ ਇਸ ਪਲਾਟ ਨੂੰ ਹੀ ਜਿਸ ਵਿੱਚ ਰਹਿ ਰਿਹਾ ਮੈਂ, ਇਹਨੂੰ ਮੈਂ ਗਹਿਣੇ ਰੱਖ ਕੇ ਬੱਚੇ ਨੂੰ ਲੋਨ ਲੈ ਕੇ ਬਾਹਰ ਭੇਜਿਆ ਜੀ।
ਹੂੰ। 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 ਅੱਛਾ ਜੀ।
ਔਰ ਮੇਰੀ ਇੰਨੀ ਪੂੰਜੀ ਦੀ ਇੰਨੀ ਔਕਾਤ ਨਹੀਂ ਹੈ ਵੀ ਮੈਂ ਇੰਨੇ ਪੈਸੇ ਖਰਚ ਸਕਦਾ ਸੀ।
ਹੂੰ।
ਔਰ ਬੇਟੇ ਦੇ ਕਹਿਣ ਦੇ ਬਾਵਜੂਦ, ਔਰ ਪਹਿਲਾਂ ਮੈਂ ਉਹਨੂੰ ਇਹ ਵੇਚਣ ਲਈ ਵੀ ਕਿਹਾ, ਬੇਟਾ ਕਹਿੰਦਾ ਨਹੀਂ ਵੇਚਣਾ ਨਹੀਂ, ਆਪਾਂ ਘਰ ਰੱਖਣਾ, ਸਭ ਕੁਝ ਰੱਖਾਂਗੇ, ਵੀ ਕੁਛ ਦੇਰ ਦੀ ਗੱਲ ਆ, ਵੀ ਮੈਂ ਪੜ੍ਹਾਈ ਕਰਕੇ ਫਿਰ ਜੋਬ ਕਰੂੰਗਾ, ਵੀ ਤੁਹਾਨੂੰ ਹਰ ਤੁਹਾਡੀ ਮੁਸ਼ਕਿਲ ਦਾ ਹੱਲ ਕਰੂੰਗਾ।
ਹੂੰ। ਹੂੰ। ਕਿਹੜੇ ਸ਼ਹਿਰ ਭੇਜਿਆ ਗਿਆ ਸੀਗਾ ਬਾਹਰ?
ਰਸ਼ੀਆ, ਮਾਸਕੋ ਸ਼ਹਿਰ ਵਿੱਚ।
ਮਾਸਕੋ ਭੇਜਿਆ ਗਿਆ।
ਹਾਂਜੀ।
ਅੱਛਾ, ਅਤੇ ਉਹਦੇ ਨਾਲ ਕੋਈ ਹੋਰ ਵੀ ਸਾਥੀ ਸੀਗੇ ਜਦੋਂ ਤੁਸੀਂ ਵੀਡੀਓ ਦੇਖੀ?
ਹਾਂਜੀ, ਉਹਦੇ ਵਿੱਚ ਦੋ ਮੈਂਬਰ ਨਜ਼ਰ ਆ ਰਹੇ ਨੇ, ਇੱਕ ਬੂਟਾ ਸਿੰਘ ਔਰ ਇੱਕ ਹੋਰ ਮੁੰਡਾ ਗੁਰਸੇਵਕ ਜੀ।
ਹੂੰ। ਹੂੰ। ਹੂੰ।
ਇਹ ਤਿੰਨ ਬੱਚੇ ਨੇ ਸਰਦਾਰ ਜੀ।
ਅੱਛਾ, ਇਹ ਉੱਥੇ ਮਿਲੇ, ਮਾਸਕੋ 'ਚ ਮਿਲੇ ਜਾਂ ਕਿ ਕਿੱਦਾਂ ਪਹਿਲੇ ਉੱਥੇ ਆਰਮੀ ਕੈਂਪ ਦੇ ਵਿੱਚ ਮਿਲੇ ਰੂਸ ਦੇ ਵਾਲੀ?
ਨਹੀਂ ਜੀ, ਜਦੋਂ ਇਹ ਮਾਸਕੋ ਸ਼ਹਿਰ 'ਚ ਗਏ ਨੇ ਉੱਥੇ ਹੀ ਉਹਨਾਂ ਦੇ ਨਾਲ ਲਿੰਕ ਹੋਇਆ ਜੀ, ਇੱਥੋਂ ਇਹ ਇਕੱਲੇ ਗਏ ਨੇਗੇ ਜੀ।
ਹੂੰ। ਅੱਛਾ, ਇਕੱਲਾ ਹੀ ਗਿਆ ਸੀਗਾ। ਅੱਛਾ, ਇਹ ਉੱਥੇ ਮੈਡੀਕਲ ਦੀ ਪੜ੍ਹਾਈ ਕਰਨ ਗਿਆ ਸੀਗਾ?
ਹਾਂਜੀ, ਮੈਡੀਕਲ ਦੀ ਪੜ੍ਹਾਈ ਕਰਨ ਗਏ। ਪਹਿਲਾਂ 3 ਮਹੀਨੇ ਦੀ ਉਹਨਾਂ ਦੀ ਸੀਗੀ ਉੱਧਰਲੀ ਭਾਸ਼ਾ ਦੀ ਟ੍ਰੇਨਿੰਗ, ਔਰ ਉਸ ਤੋਂ ਬਾਅਦ ਉਹਨਾਂ ਦੀ ਫਿਰ ਉਹਨਾਂ ਨੇ ਵੀਜ਼ਾ ਐਕਸਟੈਂਡ ਕਰਾ ਕੇ ਦੁਬਾਰਾ ਉਹਨਾਂ ਦੀ ਡਿਗਰੀ ਕਰਨੀ ਸੀ।
ਹੂੰ। ਹੂੰ। ਅੱਛਾ, ਵੀਜ਼ਾ ਦਾ ਉਹਨਾਂ ਨੇ ਐਕਸਟੈਂਡ ਕਰਾਇਆ ਕਿ ਤੁਸੀਂ ਆਪਣੇ ਵੱਲੋਂ ਕਰਾਇਆ?
ਨਹੀਂ, ਉੱਧਰੋਂ ਅਜੇ ਕਰਵਾਉਣਾ ਸੀਗਾ ਜੀ, ਹਜੇ 3 ਮਹੀਨੇ ਦਾ ਪੀਰੀਅਡ ਆ ਨਾ ਪੂਰਾ, 16 ਜੁਲਾਈ ਤੋਂ ਲੈ ਕੇ
ਅੱਛਾ। ਹਾਂ। ਹਾਂ।
3 ਮਹੀਨੇ ਦਾ ਜਾਣੀ ਕਿ ਪੀਰੀਅਡ ਸੀਗਾ, ਅਤੇ ਉਹ 2 ਮਹੀਨੇ ਸਿਰਫ ਅਜੇ 16 ਜੁਲਾਈ 16 ਸਤੰਬਰ ਨੂੰ ਹੋਏ ਨੇ ਜੀ।
ਹੂੰ। ਹੂੰ।
ਹਾਂਜੀ।
ਅੱਛਾ, ਇਹ ਇੱਥੋਂ ਕਦੋਂ ਤੁਸੀਂ ਛੱਡ ਕੇ ਆਏ? ਦਿੱਲੀ ਨੂੰ ਛੱਡ ਕੇ ਆਏ ਜਾਂ ਅੰਮ੍ਰਿਤਸਰ ਏਅਰਪੋਰਟ ਵੱਲ?
ਨਹੀਂ, ਦਿੱਲੀ ਜੀ।
ਅੱਛਾ, ਕਦੋਂ, ਕਿਹੜੀ ਕਿਹੜੀ ਤਰੀਕ ਨੂੰ?
ਹਾਂਜੀ, 16 ਜੁਲਾਈ ਸਵੇਰੇ 5 ਵਜੇ, 5 ਵਜੇ ਦੀ ਫਲਾਈਟ ਸੀ ਉਹਦੀ।
ਹੂੰ। ਅੱਛਾ ਜੀ।
ਹਾਂਜੀ।
ਅਤੇ ਹੁਣ ਕੋਈ ਮੰਤਰਾਲੇ ਨਾਲ ਗੱਲਬਾਤ ਹੋਈ ਹੈ, ਵਿਦੇਸ਼ ਮੰਤਰਾਲੇ ਜੈ ਸ਼ੰਕਰ ਜੀ ਨਾਲ ਜਾਂ ਕੋਈ ਇੱਥੇ ਦੇ ਵਿਧਾਇਕ ਨਾਲ ਜਾਂ ਪੰਜਾਬ ਸਰਕਾਰ ਨਾਲ?
ਇੱਥੇ ਜੀ ਵਿਧਾਇਕ ਕੋਲ ਵੀ ਗਏ ਹਾਂ ਔਰ ਜਿਹੜੇ BJP ਦੇ ਪਾਰਟੀ ਦੇ ਮੈਂਬਰ ਸੀ ਉਹਨਾਂ ਕੋਲ ਵੀ ਗਏ ਹਾਂ, ਔਰ ਉਹਨਾਂ ਨੇ ਗਾਹਾਂ ਕਿਸੇ PA ਨਾਲ ਗੱਲ ਕਰਾਈ ਹੈ, ਕਹਿੰਦੇ ਵੀ ਬਿੱਟੂ ਜੀ ਦੇ PA ਨੇ, ਔਰ ਉਹਨਾਂ ਨੂੰ ਅਸੀਂ ਜੋ ਜੋ ਉਹਨਾਂ ਨੇ ਡਾਕੂਮੈਂਟ ਮੰਗੇ, ਵੀਡੀਓ ਮੰਗੀ, ਉਹ ਅਸੀਂ ਸੈਂਡ ਕਰ ਦਿੱਤੇ ਸੀਗੇ।
ਹੂੰ। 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 ਹੂੰ।
ਉਸ ਤੋਂ ਬਾਅਦ ਉਹਨਾਂ ਨੇ ਫਿਰ ਸੋਮਵਾਰ ਨੂੰ ਸਾਨੂੰ ਦੁਬਾਰਾ ਕਿਹਾ ਗਿਆ ਵੀ ਸ਼ਨੀਵਾਰ ਐਤਵਾਰ ਵਿੱਚ ਆ ਗਏ ਸੀ, ਇਸ ਕਰਕੇ ਕੋਈ ਕੰਮ ਨਹੀਂ ਹੋਇਆ, ਵੀ ਤੁਸੀਂ ਅੱਜ ਉਹਨਾਂ ਦੀ ਐਪਲੀਕੇਸ਼ਨ ਲਿਖ ਕੇ ਭੇਜੋ ਬਿੱਟੂ ਜੀ ਲਈ ਅਤੇ ਵਿਦੇਸ਼ ਮੰਤਰਾਲੇ ਲਈ।
ਹੂੰ।
ਉਹਨਾਂ ਨੂੰ ਮੈਂ ਦੋਨੇ ਹੀ ਐਪਲੀਕੇਸ਼ਨਾਂ ਸੈਂਡ ਕਰ ਦਿੱਤੀਆਂ ਗਈਆਂ ਔਰ ਜੋ ਡਾਕੂਮੈਂਟ ਮੰਗੇ ਉਹਨਾਂ ਨੇ ਉਹ ਸੈਂਡ ਕਰ ਦਿੱਤੇ ਗਏ, ਪਾਸਪੋਰਟ ਬੱਚੇ ਦਾ।
ਹੂੰ। ਰਿਸਪੋਂਸ ਕੀ ਆਇਆ ਹੁਣ ਤੱਕ?
ਰਿਸਪੋਂਸ ਫਿਲਹਾਲ ਦੀ ਘੜੀ ਤਾਂ ਜੀ ਬੱਚੇ ਨਾਲ ਸਾਡਾ ਹਜੇ ਤੱਕ ਕੋਈ ਵਾਰਤਾਲਾਪ ਨਹੀਂ ਹੋਇਆ ਜੀ।
ਹੂੰ।
ਸਿਰਫ ਇਹੀ ਆ ਵੀ ਜੇ ਕਿਸੇ ਹੋਰ ਵਿਧਾਇਕ ਕੋਲ ਵੀ ਜਾਂਦੇ ਹਾਂ ਜਾਂ ਕਿਸੇ ਮੈਂਬਰ ਨੂੰ ਵੀ ਮਿਲਦੇ ਹਾਂ, ਕੋਈ ਲਿੰਕ ਬਣਾਉਂਦੇ ਹਾਂ, ਤਾਂ ਸਿਰਫ ਉਹ ਇਹੀ ਕਹਿੰਦੇ ਵੀ ਦੇਖੋ ਤੁਹਾਡੀ ਵੀਡੀਓ ਸਾਡੇ ਕੋਲ ਆ ਚੁੱਕੀ ਆ, ਵੀ ਕੋਈ ਘਬਰਾਉਣ ਦੀ ਲੋੜ ਨਹੀਂ ਗੀ, ਵੀ ਕਿਸੇ ਜਾਣ ਦੀ ਲੋੜ ਨਹੀਂ ਬਹੁਤਾ, ਵੀ ਜੇ ਕੋਈ ਦਿੱਕਤ ਹੋਈ ਤਾਂ ਸਾਡੇ ਨਾਲ ਤੁਸੀਂ ਫੋਨ 'ਤੇ ਰਾਬਤਾ ਕਰ ਸਕਦੇ ਹੋ।
ਅੱਛਾ ਜੀ, ਉਹਨਾਂ ਮਾਤਾ ਜੀ ਦਾ ਹਾਲ ਕਿਸ ਤਰ੍ਹਾਂ ਦਾ? ਕਿਉਂਕਿ ਇਹ ਸਾਰੀਆਂ ਘਟਨਾਵਾਂ ਦੇਖ ਕੇ ਇੱਕ ਮਾਂ ਦੇ ਦਿਲ ਦੇ ਵਿੱਚ ਜ਼ਰੂਰ ਪ੍ਰੇਰਨਾ ਆਉਂਦੀ ਹੈ ਕਿ ਕਿਉਂਕਿ ਬਹੁਤ ਹੀ ਦੁਖਦਾਇਕ ਖਬਰ ਜਿਹੜੀ ਹੈ ਸਾਹਮਣੇ ਆਈ, ਕਿਉਂਕਿ ਇੱਕ ਨੌਜਵਾਨ ਪੜ੍ਹਨ ਜਾਂਦਾ, ਆਪਣੇ ਮਾਂ ਪਿਓ ਦੇ ਸੁਪਨੇ ਪੂਰੇ ਕਰਨ ਜਾਂਦਾ, ਆਪਣੇ ਸੁਪਨੇ ਪੂਰੇ ਕਰਨ ਜਾਂਦਾ ਵਾ, ਕਰਜ਼ੇ ਵਿੱਚ ਜਾਂਦਾ ਵਾ, ਉਸ ਨੂੰ ਕਰਜ਼ਾ ਵੀ ਚੁਕਾਉਣਾ ਹੁੰਦਾ ਵਾ। ਅਤੇ ਮਾਤਾ ਜੀ ਦੇ ਹਾਲਾਤ ਕਿਸ ਤਰ੍ਹਾਂ ਨੇ?
ਮਾਂ ਤਾਂ ਜੀ ਜਿਸ ਦਿਨ ਤੋਂ ਪਤਾ ਲੱਗਿਆ ਉਸ ਦਿਨ ਤੋਂ ਹੀ ਹਰ ਸਮੇਂ ਰੋਈ ਰੋਈ ਜਾਂਦੇ ਆ ਜੀ।
ਹਾਂਜੀ ਹਾਂਜੀ। ਹੂੰ।
ਬਸ ਉਹਨਾਂ ਦਾ ਬਹੁਤ ਬੁਰਾ ਹਾਲ ਆ ਜੀ। ਕੱਲ੍ਹ ਵੀ ਅਚਾਨਕ ਡਾਕਟਰ ਨੂੰ ਸਾਨੂੰ ਬੁਲਾਉਣਾ ਪਿਆ।
ਹੂੰ।
ਉਹਦੀ ਦਾਦੀ ਉਹ ਵੀ ਬਹੁਤ ਜ਼ਿਆਦਾ ਫਿਕਰ ਕਰਦੀ ਆ, ਉਸ ਦਿਨ ਦੀ ਉਹ ਰੋਈ ਜਾਂਦੀ ਆ। ਔਰ ਉਹਨਾਂ ਨੂੰ ਕੱਲ੍ਹ ਮੈਂ ਡਾਕਟਰ ਤੋਂ ਫਿਰ ਮੈਡੀਸਨ ਦਵਾ ਕੇ ਦਿੱਤੀ ਆ। ਬਈ ਉੱਦਣ ਦੇ ਹੀ ਉਹ ਪਰੇਸ਼ਾਨ ਬਹੁਤ ਜ਼ਿਆਦਾ ਨੇ, ਬਸ ਦਿਮਾਗ 'ਤੇ ਲੋਡ ਪਾਈ ਜਾਂਦੇ ਆ, ਰੋਈ ਜਾਂਦੇ ਆ।
ਹੂੰ।
ਜਦੋਂ ਵੀ ਕੋਈ ਗੱਲ ਕਰਦਾ ਉਹਨਾਂ ਦੀ ਗੱਲ ਵੀ ਨਹੀਂ ਹੋ ਰਹੀ ਕਈ ਵਾਰ ਤਾਂ।
ਹੂੰ। ਹੂੰ।
ਔਰ ਅਸੀਂ ਤਾਂ ਐਂ ਆ ਵੀ ਮਾੜਾ ਮੋਟਾ ਬਾਹਰ ਦਫ਼ਤਰਾਂ 'ਚ ਘੁੰਮਦੇ ਹਾਂ, ਚੱਲ ਮਾੜੀ ਮੋਟੀ ਲੋਕਾਂ ਨੂੰ ਅਪੀਲ ਕਰਦੇ ਹਾਂ, ਤਾਂ ਕਰਕੇ ਸਾਡਾ ਥੋੜ੍ਹਾ ਜਿਹਾ ਸਮਾਂ ਨਿਕਲ ਜਾਂਦਾ।
ਹੂੰ।
ਉਹਨਾਂ ਨੇ ਘਰੇ ਹਮੇਸ਼ਾ ਬੈਠਣਾ ਔਰ ਉਹਨਾਂ ਨੂੰ ਦਿੱਕਤ ਬਹੁਤ ਹੋ ਰਹੀ ਹੈ ਇਸ ਚੀਜ਼ ਦੀ।
ਹੂੰ।
ਦਿੱਕਤ ਤਾਂ ਸਾਨੂੰ ਵੀ ਆ, ਪਰ ਅਸੀਂ ਹੁਣ ਬੋਲ ਨਹੀਂ ਸਕਦੇ। ਜੇ ਅਸੀਂ ਵੀ ਢਹਿ ਢੇਰੀ ਕਰਦੇ ਤਾਂ ਬੱਚੇ ਦੀ ਸਪੋਰਟ ਕੌਣ ਕਰੂਗਾ?
ਹੂੰ।
ਉਹਨੂੰ ਉੱਥੋਂ ਲੈ ਕੇ ਆਉਣ ਲਈ ਜੋ ਅਸੀਂ ਅਪੀਲ ਕਰਨੀ ਹੈ ਕਿਵੇਂ ਕਰਾਂਗੇ?
ਹੂੰ।
ਘਰੇ ਬੈਠੇ ਤਾਂ ਕਿਸੇ ਨੇ ਕੁਛ ਨਹੀਂ ਕਰਨਾ ਜੀ, ਸਾਨੂੰ ਜਾਣਾ ਹੀ ਪੈਣਾ ਕਿਤੇ ਨਾ ਕਿਤੇ।
ਹੂੰ। ਹੁਣ ਤੁਸੀਂ ਦਿੱਲੀ ਵੱਲ ਰਵਾਨਾ ਹੋ ਰਹੇ ਹੋ?
ਨਹੀਂ, ਹੁਣ ਅਸੀਂ ਕਿਤੇ ਨਹੀਂ ਜਾ ਰਹੇ ਜੀ ਫਿਲਹਾਲ। ਅਸੀਂ ਤਾਂ ਸੰਤ ਸੀਚੇਵਾਲ ਜੀ ਉਹਨਾਂ ਕੋਲ ਜਾ ਕੇ ਆਏ ਹੁਣੇ, ਔਰ ਉਹਨਾਂ ਨਾਲ ਵੀ ਗੱਲ, ਉਹਨਾਂ ਨੇ ਐਪਲੀਕੇਸ਼ਨ ਲਿਖ ਕੇ ਆਪਣੀ ਰੱਖ ਲਈ ਹੈ ਸਾਡੀ ਅਤੇ ਡਾਕੂਮੈਂਟ ਮੰਗੇ ਸੀ, ਉਹ ਦੇ ਦਿੱਤੇ ਅਸੀਂ।
ਹੂੰ। ਹੂੰ। ਹੂੰ।
ਅਤੇ ਉਹਨਾਂ ਨੇ ਰਿਸਪੋਂਸ ਤਾਂ ਇਹੀ ਆ ਬਸ, ਉਹ ਕਹਿੰਦੇ ਜੀ ਦੇਖੋ ਤੁਸੀਂ ਅਰਦਾਸ ਕਰੋ, ਦੂਸਰੀ ਗੱਲ ਆ ਬੱਚਾ ਤੁਹਾਡਾ ਕਿਤੇ ਨਹੀਂ ਕੁਛ ਨਹੀਂ ਹੁੰਦਾ, ਵੀ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਤੁਹਾਡੀ ਐਪਲੀਕੇਸ਼ਨ ਅਸੀਂ ਅੱਗੇ ਸੈਂਡ ਕਰ ਦੇਣੀ ਨੇ, ਵੀ ਜੋ ਵੀ ਹੋਊਗਾ ਸਾਡੇ ਨਾਲ ਰਾਬਤਾ ਕਾਇਮ ਰੱਖਿਓ। ਫੋਨ ਤੁਹਾਡੇ ਕੋਲ ਆ ਗਿਆ ਸਾਡਾ, ਵੀ ਜਦੋਂ ਵੀ ਕੋਈ ਗੱਲਬਾਤ ਹੋ, ਕੋਈ ਦਿੱਕਤ ਹੋਈ, ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ।
ਕਿੰਨੇ ਸਾਲਾਂ ਦਾ ਸੀਗਾ ਸਮਰਜੀਤ?
ਬੇਟਾ ਆਪਣਾ 21 ਸਾਲ ਕੁਛ ਮਹੀਨਿਆਂ ਦਾ ਸੀਗਾ ਜੀ, 10/1/2004 ਦਾ ਬਰਥ ਉਹਦਾ।
21 ਸਾਲ। ਕਦੋਂ ਗਿਆ ਸੀ ਇੱਥੋਂ?
ਇੱਥੋਂ 16 ਜੁਲਾਈ ਨੂੰ ਜੀ।
16 ਜੁਲਾਈ। ਸੋ ਬਿਲਕੁਲ ਇਹ ਸੀਗੇ ਸਮਰਜੀਤ ਦੇ ਪਿਤਾ, ਜੋ ਕਿ ਸਮਰਜੀਤ ਪਲੱਸ 2 ਕਰਕੇ ਮੈਡੀਕਲ ਦਾ ਉਹਨੇ ਕੀਤਾ ਸੀ ਪਲੱਸ 2 ਦੇ ਵਿੱਚ, ਅਤੇ ਉਸ ਤੋਂ ਬਾਅਦ ਅੱਗੇ ਪੜ੍ਹਾਈ ਦੇ ਲਈ ਬਾਹਰ ਜਾਂਦਾ ਵਾ, ਮਾਤਾ ਪਿਤਾ ਨੂੰ ਕਹਿੰਦਾ ਵਾ ਕਿ ਮੈਂ ਬਾਹਰ ਪੜ੍ਹਨ ਜਾਣਾ ਵਾ। ਸਮਰਜੀਤ ਦੀ ਮਾਤਾ ਜੀ ਨਾਲ ਗੱਲਬਾਤ ਕਰਾਂਗੇ, ਆਖਿਰ ਵਾਰ ਜਦੋਂ ਇੱਥੋਂ ਗਿਆ ਸੀ ਪੜ੍ਹਾਈ ਦੇ ਲਈ ਅਤੇ ਕੀ ਗੱਲਬਾਤ ਹੋਈ ਸੀਗੀ ਅਤੇ ਆਖਿਰ ਵਾਰ ਕਦੋਂ ਗੱਲਬਾਤ ਹੋਈ ਸੀਗੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਜੱਸ।
ਜਸ ਮੈਮ, ਕਦੋਂ ਤੁਹਾਡਾ ਬੇਟਾ ਬਾਹਰ ਗਿਆ ਸੀਗਾ ਅਤੇ ਆਖਿਰ ਵਾਰ ਕਦੋਂ ਗੱਲ ਹੋਈ ਸੀਗੀ?
16 ਜੁਲਾਈ ਨੂੰ ਗਿਆ ਸੀ।
ਜੀ।
ਲਾਸਟ 'ਤੇ ਗੱਲ ਸੋਮਵਾਰ ਹੋਈ ਹੈ ਪਿਛਲੇ।
ਅੱਛਾ ਜੀ, ਕੀ ਕਹਿ ਕੀ ਰਿਹਾ ਸੀ, ਕੀ ਗੱਲਬਾਤ ਕੀ ਹੋ ਰਹੀ ਸੀਗੀ?
ਕੋਈ ਗੱਲ ਨਹੀਂ ਕੀਤੀ, ਬਸ ਉੱਦਾਂ ਹੀ ਖੁਸ਼ ਆਪਦੀਆਂ ਗੱਲਾਂ ਕਰਦਾ ਸੀ, ਮੈਂ ਠੀਕ ਆ, ਹੋਰ ਕੁਛ ਨਹੀਂ।
ਅੱਛਾ ਜੀ, ਤੇ ਘਰ ਦੇ ਵਿੱਚ ਹੋਰ ਕੌਣ ਕੌਣ ਹੈਗਾ ਜੀ?
ਘਰ ਦੇ ਵਿੱਚ ਮੇਰੇ ਹਸਬੈਂਡ ਆ, ਬੱਚਿਆਂ ਦੀ ਦਾਦੀਆਂ ਨੇ ਦੋ, ਬੇਟਾ ਵਾ ਛੋਟਾ।
ਹੂੰ ਹੂੰ। ਤੇ ਇਹ ਲਾਡਲਾ ਪੁੱਤ ਸੀਗਾ ਘਰ ਦਾ?
ਬੱਚੇ ਤਾਂ ਲਾਡਲੇ ਹੀ ਹੁੰਦੇ ਨੇ ਮਾਂ ਬਾਪ ਨੂੰ।
ਜੀ। ਸੋ ਇਹ ਬਿਲਕੁਲ ਇਹ ਭਾਵੁਕ ਤਸਵੀਰਾਂ ਜਿਹੜੀਆਂ ਨੇ, ਮਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ ਤੇ ਗੱਲਬਾਤ ਵੀ ਕਰਾਂਗੇ ਉਹਨਾਂ ਦੇ ਤਾਈ ਨਾਲ। ਕੀ ਨਾਮ ਤੁਹਾਡਾ ਮੈਮ ਤੁਹਾਡਾ?
16 ਕੌਰ ਜੀ।
ਹਾਂਜੀ।
16 ਕੌਰ ਜੀ।
ਕਿਸ ਤਰ੍ਹਾਂ ਦੇਖਦੇ ਹੋ, ਬਾਹਰ ਬੱਚਾ ਗਿਆ ਤੇ ਝਾਂਸੇ ਵਿੱਚ ਫਸਾ ਕੇ ਉਸਨੂੰ ਇੱਕ ਆਰਮੀ 'ਚ ਜੁਆਇਨ ਕਰਾ ਦਿੱਤਾ?
ਸਾਨੂੰ ਤਾਂ ਜੀ ਬੱਚਾ ਚਾਹੀਦਾ ਠੀਕ ਠਾਕ ਹੋਵੇ।
ਹਾਂਜੀ।
ਸਾਨੂੰ ਤਾਂ ਬੱਚਾ ਠੀਕ ਠਾਕ ਆਵੇ ਜੀ।
ਹੂੰ।
ਸਾਨੂੰ ਤਾਂ ਕਾਸੇ ਦੀ ਲੋੜ ਨਹੀਂ ਹੈਗੀ, ਬੱਚੇ ਦੀ ਲੋੜ ਹੈ ਸਾਨੂੰ ਤਾਂ ਜੀ।
ਸੋ ਬਿਲਕੁਲ ਇਹ ਤਸਵੀਰਾਂ ਜਿਹੜੀ ਕੀ ਆ ਭਾਵੁਕ ਤਸਵੀਰਾਂ, ਜਿੱਥੇ ਕਿ ਇੱਕ ਮਾਂ ਦਾ ਲਾਡਲਾ ਬੱਚਾ ਜਦੋਂ ਬਾਹਰ ਗਿਆ ਹੋਇਆ ਸੀਗਾ ਅਤੇ ਉਸ ਤੋਂ ਬਾਅਦ ਮਾਤਾ ਜੀ ਕੋ ਵੀ ਨਹੀਂ ਜਿਹੜਾ ਕੀ ਆ ਬੋਲਿਆ ਜਾ ਰਿਹਾ। ਹੋਰ ਜ਼ਿਆਦਾ ਪੜ੍ਹਾਈ ਕਰਨੀ ਹੈ, ਬਾਹਰ ਹੋਰ ਪੜ੍ਹਾਈ ਕਰਨ ਜਾਂਦਾ ਵਾ ਅਤੇ ਉਸ ਤੋਂ ਬਾਅਦ ਨੌਕਰੀ ਵੀ ਉੱਥੇ ਕਰਦਾ ਵਾ, ਪਰ ਉਸ ਨੂੰ ਨਹੀਂ ਪਤਾ ਹੁੰਦਾ ਕਿ ਇਹੋ ਜਿਹੇ ਨਕਲੀ ਏਜੰਟਾਂ ਨੇ ਉਹਨੂੰ ਆਪਣੇ ਜਾਲ ਦੇ ਵਿੱਚ ਫਸਾ ਲੈਣਾ ਵਾ। ਜਦੋਂ ਉਹ ਨਕਲੀ ਜਾਲ ਦੇ ਵਿੱਚ ਫਸਦਾ ਵਾ ਅਤੇ ਆਪਣੇ ਪਿਤਾ ਦੇ ਨਾਲ ਰਾਬਤਾ ਵੀ ਕਰਦਾ ਅਤੇ ਇੱਕ ਵੀਡੀਓ ਵੀ ਜਿਹੜੀ ਹੈ ਜਾਰੀ ਕਰਦਾ ਵਾ, ਅਤੇ ਉਸ ਤੋਂ ਬਾਅਦ ਉਸਦੇ ਪਿਤਾ ਅਤੇ ਸਾਰੇ ਰਿਸ਼ਤੇਦਾਰ ਉਸ ਨੂੰ ਉਹ ਮੰਤਰਾਲਿਆਂ ਦੇ ਵਿੱਚ ਚਿੱਠੀਆਂ ਵਗੈਰਾ ਪਾਉਂਦੇ ਨੇ। ਹਾਲਾਂਕਿ 22 ਸਾਲਾਂ ਦਾ ਸਮਰਜੀਤ ਪੜ੍ਹਨ ਜਾਂਦਾ ਵਾ, ਮਾਂ ਪਿਓ ਨੇ ਬੜੀ ਮੁਸ਼ੱਕਤ ਦੇ ਨਾਲ ਉਸ ਨੂੰ ਭੇਜਿਆ ਹੁੰਦਾ, ਆਸਾਂ ਹੁੰਦੀਆਂ ਨੇ, ਲਗਾਤਾਰ ਵੀਡੀਓ ਕਾਲਾਂ ਗੱਲਬਾਤ ਵੀ ਹੁੰਦੀ ਹੈ। ਮੰਗਲਵਾਰ ਦੀ ਘੜੀ ਜਿਹੜੀ ਆਉਂਦੀ ਹੈ, ਮਨਹੂਸ ਘੜੀ ਆਉਂਦੀ ਹੈ, ਉਸ ਤੋਂ ਬਾਅਦ ਸਮਰਜੀਤ ਨਾਲ ਸੰਪਰਕ ਟੁੱਟ ਜਾਂਦਾ ਵਾ ਅਤੇ ਉਸ ਤੋਂ ਬਾਅਦ ਚਿੰਤਾ ਜਿਹੜੀ ਕੀ ਆ ਪਰਿਵਾਰ ਵਿੱਚ ਸ਼ੁਰੂ ਹੋ ਜਾਂਦੀ ਹੈ। ਅਤੇ ਜਦੋਂ ਵੀਡੀਓ ਜਾਰੀ ਹੁੰਦੀ ਹੈ, ਰਿਸ਼ਤੇਦਾਰਾਂ ਕੋਲ ਪਤਾ ਲੱਗਦਾ ਵਾ, ਉਸ ਤੋਂ ਬਾਅਦ ਗੱਲਬਾਤ ਲਗਾਤਾਰ ਕਰਦੇ ਹੋਏ ਵੀ ਪਰਿਵਾਰ ਨਜ਼ਰ ਆਉਂਦਾ ਵਾ। ਹੁਣ ਇਸ ਦੇ ਵਿੱਚ ਸੈਂਟਰ ਸਰਕਾਰ, ਭਾਰਤ ਸਰਕਾਰ ਕਿੰਨੀ ਕੁ ਜਲਦ ਸਿਮਰਜੀਤ ਨੂੰ ਲਿਆਵੇਗੀ, ਕਿੰਨੀ ਕੁ ਜਲਦ ਇਹਨਾਂ ਦੇ ਬੇਟੇ ਨੂੰ ਘਰੇ ਵਾਪਸ ਲਿਆ ਪਾਵੇਗੀ, ਪੰਜਾਬ ਦੇ ਲੁਧਿਆਣੇ 'ਚ ਲਿਆ ਪਾਵੇਗੀ, ਇਹ ਜ਼ਰੂਰ ਆਉਣ ਵਾਲੇ ਸਮੇਂ ਦੇਖਣਾ ਹੋਏਗਾ। ਪਰ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਇੱਕ ਮਾਂ-ਬਾਪ ਦਾ ਬੱਚਾ ਆਰਾਮ ਦੇ ਨਾਲ, ਸੁਰੱਖਿਅਤ ਨਾਲ ਘਰੇ ਪਹੁੰਚ ਜਾਵੇ। ਜੁੜੇ Ludhiana Live ਦੇ ਨਾਲ, ਯੁਵਮ ਬੇਰੀ ਰਿਪੋਰਟ Ludhiana ਤੋਂ। ਧੰਨਵਾਦ।